ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਮੁੱਖ ਮੰਤਰੀ ਦੇ ਨਾਲ? ਡਾਇਰੈਕਸ਼ਨ ਵੀ ਕੋਈ ਦਿੱਤੀਆਂ ਨੇ ਉਹਨਾਂ ਨੇ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤੇ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ। 2 ਦਿਨ ਦੇ ਵਿੱਚ ਵਿੱਚ ਬਿਲਕੁਲ ਘਰੇ ਚੱਲ ਜਾਣਗੇ। ਜਿਹੜਾ ਪ੍ਰੋਬਲਮ ਆਈ ਪੰਜਾਬ ਦੇ ਜਿਹੜੀ ਵਿਪਤਾ ਦੀ ਘੜੀ ਦੇ ਵਿੱਚ ਆਪ ਦਿਨ ਰਾਤ ਨਾਲ ਹੋ ਕੇ ਉਹਨਾਂ ਦੇ ਲੋਕਾਂ ਦਾ ਦੁੱਖ ਦਰਦ ਵੰਡਾਇਆ, ਲੋਕਾਂ ਦਾ ਹਾਲ ਚਾਲ ਪੁੱਛਿਆ, ਪ੍ਰਸ਼ਾਸਨ ਨੂੰ ਹੁਕਮ ਲਗਾਏ ਗਏ ਕਿ ਪੂਰੇ ਪੰਜਾਬ ਦੇ ਜਿਹੜੇ ਹੜ੍ਹ ਵਾਲੇ ਖੇਤਰ ਆ, ਉਹਨਾਂ 'ਚ ਆਪ ਦੌਰਾ ਕੀਤਾ ਤੇ ਅਫਸਰ ਪ੍ਰਸ਼ਾਸਨ ਨੂੰ ਵੀ ਸਾਰਾ ਹੁਕਮ ਲਗਾਏ ਗਏ ਕਿ ਇਹਨਾਂ ਦਾ ਜਿਹੜਾ ਖਾਣ ਪੀਣ ਦਾ, ਇਹਨਾਂ ਦੇ ਡੰਗਰਾਂ ਦਾ, ਇਹਨਾਂ ਦਾ ਸਾਰਾ ਖਿਆਲ ਰੱਖਿਆ ਜਾਵੇ। ਸੋ ਉਹਨਾਂ ਦੇ ਜਦੋਂ ਬਰਸਾਤ ਦੇ ਮੌਸਮ ਦੇ ਵਿੱਚ, ਜਿਵੇਂ ਖੁੱਡੀਆਂ ਸਾਹਿਬ ਨੇ ਦੱਸਿਆ ਸਤਿਕਾਰਯੋਗ ਨੇ, ਕਿ ਖਾਣਾ ਪੀਣਾ ਟਾਈਮੋ ਬਟਾਈਮ ਹੋ ਗਿਆ। ਮਾਨ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ, ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਆਉਣੋਂ ਹਟ ਗਈ ਸੀ, ਕਿਉਂਕਿ ਇੰਨਾ ਦੁੱਖ ਸੀ ਪੰਜਾਬ ਦਾ। ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਕਈ ਸੌ ਕਰੋੜ ਰੁਪਈਆ, ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ੍ਹ ਗਈ, ਉਹ ਨੁਕਸਾਨ, ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ, ਨੀਂਦ ਆਉਣੋਂ ਹਟ ਗਈ। ਉਸੇ ਨੀਂਦ ਜਿਹੜੀ ਨਾ ਆਈ, ਉੱਧਰੋਂ ਭੁੱਖ ਲੱਗਣੋਂ ਹਟ ਗਈ, ਖਾਣਾ ਪੀਣਾ ਨਹੀਂ ਖਾ ਹੋਇਆ, ਉਹਦੇ ਕਾਰਨ ਜੇ ਬਿਮਾਰ ਹੋਏ ਆ। ਪਰ ਦੇਖੋ, ਇਹੋ ਜਿਹੇ ਦੁੱਖ ਦੇ ਵਿੱਚ ਆਪ ਹਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਲੋਕਾਂ ਦਾ, ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਏ ਗਏ ਕਿ ਸਾਨੂੰ ਇਹੀ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰਹੋ, ਮੈਂ ਬਿਲਕੁਲ ਠੀਕ ਹਾਂ, 2 ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਜਾ ਕੇ ਆਪਾਂ ਲੋਕਾਂ ਦੀ ਸਹਾਇਤਾ ਕਰਾਂਗੇ। ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡ ਵਾਲੇ ਏਰੀਏ 'ਚ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੋਇਆ, ਉੱਥੇ ਪਹੁੰਚੋ, ਉਹਨਾਂ ਦਾ ਹਾਲ ਦੁੱਖ ਸੁੱਖ ਦੇਖੋ, ਉਹਨਾਂ ਦਾ ਸਾਰਾ ਖਾਣ ਪੀਣ ਦਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖੋ। ਸੋ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਪੰਜਾਬ ਨੂੰ ਦੱਸਣਾ ਚਾਹਾਂਗਾ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ। 2 ਦਿਨ 'ਚ ਠੀਕ ਹੋ ਕੇ ਉਹ ਘਰੇ, 2 ਜਾਂ 3 ਦਿਨ 'ਚ ਘਰੇ ਆਉਣਗੇ, ਘਰੋਂ ਘਰੇ ਬੈਠਣਗੇ ਨਹੀਂ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਵਿਪਤਾ ਦੀ ਘੜੀ 'ਚ ਪੂਰੀ ਚਿੰਤਾ, ਹਸਪੀਟਲ ਪਏ ਪਏ ਵੀ ਜਿਹੜੀ ਚਿੰਤਾ ਉਹ ਇਸ ਟਾਈਮ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੀ ਹੈ। ਸੋ ਗੱਲ ਕਰ ਰਹੇ ਸੀਗੇ ਕਿ ਕੇਂਦਰ ਸਰਕਾਰ, ਦੇਖੋ, ਇਹੋ ਜਿਹੇ ਹਾਲਾਤ, ਮੋਦੀ ਸਾਹਿਬ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ, ਅੱਜ ਤੱਕ ਪੰਜਾਬ ਦਾ ਕੋਈ ਦੁੱਖ ਨਹੀਂ ਵੰਡਾਇਆ। ਜਿਹੜੇ ਮੰਤਰੀ ਸਾਹਿਬਾਨ ਆਏ, ਜਿਵੇਂ ਭਰਾ ਜੀ ਪੁੱਛ ਰਹੇ ਸੀ ਕਿ ਉਹ ਕਹਿੰਦੇ ਮਾਈਨਿੰਗ ਕਾਰਨ ਹੋਇਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬੀਜੇਪੀ ਨੂੰ, ਸਾਰੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਦੁੱਖ ਦੇ ਟਾਈਮ ਤੇ ਵੀ ਆਪਾਂ ਆਪਣੀ ਪੋਲਿਟਿਕਸ ਚਮਕਾਉਣ ਆਉਂਦੇ ਹਾਂ। ਦੇਖੋ, ਪਹਿਲੀ ਸਰਕਾਰ ਹੈ, ਪਹਿਲੀ ਪਾਰਟੀ ਦੇ ਮੰਤਰੀ ਸਾਹਿਬਾਨ, ਵਰਕਰ ਸਾਹਿਬਾਨ, ਐਮਪੀ ਸਾਹਿਬਾਨ ਆਪਣਾ ਕਰੋੜਾਂ ਦਾ ਫੰਡ ਵੀ ਦੇ ਰਹੇ ਆ, ਆਪ ਉੱਥੇ ਬਿਨਾਂ ਤਿਆਰ ਹੋਏ ਲੋਕਾਂ ਦੇ ਵਿੱਚ, ਕਿਉਂਕਿ ਤਿਆਰ ਹੋਣ ਦਾ ਤਾਂ ਟਾਈਮ ਹੀ ਨਹੀਂ, 18-18 ਘੰਟੇ ਸੇਵਾ ਨਿਭਾ ਰਹੇ ਆ। ਸੋ ਪਹਿਲੀ ਸਰਕਾਰ ਹੈ ਜਿਹੜੇ ਲੋਕ ਵੀ ਖੁਸ਼ ਨੇ ਕਿ ਇਹੋ ਜਿਹੀ ਦੁੱਖ ਦੀ ਘੜੀ 'ਚ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਐਮਪੀ ਸਾਹਿਬਾਨ ਜਿਹੜੇ ਸਾਰੇ ਹੀ ਸ਼ਾਮਲ ਹੋ ਕੇ ਪੰਜਾਬ ਦੇ ਲੋਕ ਦੀ ਵਾਹ ਵਾਹ ਕਰ ਰਹੇ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਕਿ ਲੋਕ ਇਸ ਦੁੱਖ ਦੀ ਘੜੀ 'ਚ ਪਹਿਲੀ ਸਰਕਾਰ ਹੈ ਜਿਹੜੀ ਸਾਡੇ ਵਿੱਚ ਹੋਈ ਹੈ।